ਜ਼ਿਲ੍ਹੇ ਉਂਝ ਬਹੁਤ ਭਾਵੇਂ ਆਪਣੀ ਨਵਾਬ 'ਚ, ਪਰ ਫਤਿਹਗੜ੍ਹ ਸਾਹਿਬ ਜਿਹਾ ਜ਼ਿਲ੍ਹਾ ਕੋਈ ਨਹੀਂ ਪੰਜਾਬ 'ਚ। ਸ਼ਾਹਜਹਾਂ ਦਾ ਮੋਹ ਆਮ ਖਾਸ ਬਾਗ ਕਿਲੇ ਨਾਲ, ਉਵੇਂ ਸਿੱਖ ਧਰਮ ਦਾ ਮਹੱਤਵ ਪੂਰਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ। ਫਤਿਹਗੜ੍ਹ ਸਾਹਿਬ ਪਾਏ ਗੁਰੂ ਸਾਹਿਬਜ਼ਾਦਿਆਂ ਨੇ ਪੈਰ ਜੀ, ਅੱਜ ਕੱਲ ਕਹਿੰਦੇ ਇਹਨੂੰ ਗੁਰਦੁਆਰਿਆਂ ਦਾ ਸ਼ਹਿਰ ਜੀ। ਸੰਨ ਉੱਨੀ ਸੌ ਬਾਨਵੇਂ ਦਾ ਹੋਂਦ ਵਿੱਚ ਆਇਆ ਸੀ, ਨਾਮ ਇਹਦਾ ਸਾਹਿਬਜ਼ਾਦਿਆਂ ਦੇ ਨਾਮ ਤੇ ਰਖਾਇਆ ਸੀ। ਸਰਹਿੰਦ ਮੋਰਿੰਡਾ ਰੋਡ ਤੇ ਜੋ ਗੁਰਦੁਆਰਾ ਸਾਹਿਬ ਬਣਿਆ, ਇਸੇ ਥਾਂ ਤੇ ਜੋਰਾਵਰ ਫਤਿਹ ਸਿੰਘ ਨੂੰ ਨੀਹਾਂ ਵਿੱਚ ਸੀ ਚਿਣਿਆ। ਇਹਦਾ ਇਤਿਹਾਸ ਆਜੋ ਅੱਜ ਹਾਂ ਸੁਣਾਉਣ ਲੱਗੇ। ਚਿਣੇ ਨੀਹਾਂ ਵਿੱਚ ਸੀ ਗਏ, ਪਰ ਮੈਦਾਨ ਨਹੀਂ ਸੀ ਛੱਡ ਭੱਜੇ। ਅਨੰਦਪੁਰ ਸਾਹਿਬ ਛੱਡ ਕਰਦੇ ਸਰਸਾ ਨਦੀ ਪਾਰ ਸੀ, ਪੈ ਗਿਆ ਵਿਛੋੜਾ, ਹੋ ਗਏ ਸਾਹਿਬਜ਼ਾਦੇ ਵੱਖ ਚਾਰ ਸੀ। ਇੱਕ ਪਾਸੇ ਰਹਿ ਗਏ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ, ਦੂਜੇ ਪਾਸੇ ਰਹਿ ਗਏ ਗੁਰੂ ਗੋਬਿੰਦ ਸਿੰਘ ਤੇ ਵੱਡੇ ਸਾਹਿਬਜ਼ਾਦੇ। ਅਜੀਤ ਸਿੰਘ ਸੀ ਸਤਾਰਾਂ ਦਾ ਤੇ ਜੁਝਾਰ ਪੰਦਰਾਂ ਸਾਲ ਦਾ। ਚਮਕੌਰ ਦੀ ਲੜਾਈ ਵਿੱਚ ਸ਼ਹਾਦਤ ਪੀ ਗਏ ਸੀ ਜਾਮ ਦਾ। ਉਧਰ ਜੋਰਾਵਰ ਫਤਿਹ ਤੇ ਮਾਤਾ ਗੁਜਰੀ ਨੂੰ ਸੀ ਡੱਕਿਆ ਸੀ, ਠੰਡੇ ਬੁਰਜ ਵਿੱਚ ਕੈਦ ਕਰ ਰੱਖਿਆ। ਕਰ ਧੋਖਾ ਗੰਗੂ ਤੇਲੀ ਸੂਹ ਦੇ ਗਿਆ ਵਜ਼ੀਰ ਨੂੰ, ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਪੇਸ਼ ਕਰਤਾ ਸੀ ਅਖੀਰ ਨੂੰ। ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਭੰਨੀ ਜਿਨ੍ਹਾਂ ਨੇ ਮੁਗਲਾਂ ਦੇ ਵਜ਼ੀਰ ਖਾਂ ਦੀ ਹਿੰਡ ਸੀ। ਤੇਗ ਬਹਾਦਰ ਦਾਦਾ ਜੀ ਦੇ ਬਚਨਾਂ ਨੂੰ ਅਸੂਲਿਆ, ਛੱਡ ਗਏ ਸਰੀਰ ਪਰ ਇਸਲਾਮ ਨਹੀਂ ਸੀ ਕਬੂਲਿਆ। ਪੋਤਿਆਂ ਦੀ ਖਬਰ ਸੁਣ ਕੀ ਦਿਲ ਤੇ ਗੁਜ਼ਰ ਗਈ, ਮਾਤਾ ਗੁਜਰੀ ਵੀ ਉਸੇ ਦਿਨ ਹੀ ਗੁਜ਼ਰ ਗਈ। ਕੀਤਾ ਸੰਸਕਾਰ ਮੋਹਰਾਂ ਵਿਛੀਆਂ ਕਤਾਰ 'ਚ, ਨਾ ਇਹ ਤੋਂ ਮਹਿੰਗੀ ਥਾਂ ਸਿੰਘਾ ਕਿਤੇ ਸੰਸਾਰ 'ਚ। ਫਤਿਹਗੜ੍ਹ ਸਾਹਿਬ ਜਿਹੀ ਧਰਤੀ ਨਾ ਕਿਤੇ ਹੋਈ ਨਾ ਕਿਤੇ ਹੋਣੀ ਆ। ਜਾਇਓ ਸ਼ਹੀਦੀ ਜੋੜ ਮੇਲੇ ਉੱਤੇ, ਅੱਖ ਥੋਡੀ ਭਰ ਕੇ ਰੋਣੀ ਆ। ਹਰ ਸਾਲ ਪੋਹ ਦੇ ਮਹੀਨੇ ਦਸੰਬਰ ਨੂੰ ਲੱਗਦਾ ਸ਼ਹੀਦੀ ਜੋੜ ਮੇਲਾ, ਯਾਦ ਕਰਿਓ ਪੈਗੰਬਰ ਨੂੰ। ਬਾਰਾਂ ਮਈ ਸਤਾਰਾਂ ਸੌ ਦਸ ਨੂੰ ਮੂੰਹ ਭੰਨਤਾ ਕਾਨੂੰਨਾਂ ਦਾ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਦਲਾ ਲਿਆ ਸੀ ਮਾਸੂਮਾਂ ਦਾ। ਓਏ ਇੱਟ ਨਾਲ ਇੱਟ ਖੜਕਾਈ ਸੀ ਸਰਹੰਦ ਦੀ, ਵਜ਼ੀਰ ਖਾਂ ਨਾਲ ਫੌਜ ਭਾਰੀ ਲੜਾਈ ਵੱਡੀ ਜੰਗ ਦੀ। ਉਹ ਤੋਂ ਬਾਅਦ ਸਿੱਖਾਂ ਦਾ ਹੋ ਗਿਆ ਸੀ ਕਬਜ਼ਾ, ਤੇ ਹਰ ਸਾਲ ਅੱਜ ਵੀ ਸ਼ਹੀਦੀ ਮੇਲਾ ਭਾਰੀ ਲੱਗਦਾ। ਮਾੜਾ ਨਹੀਂ ਓ ਕੋਈ ਜ਼ਿਲ੍ਹਾ ਤੇ ਨਾ ਹੀ ਕੋਈ ਰਾਜਾ, ਪਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਤਾਂ ਵੱਖਰਾ ਆਗਾਜ਼ ਆ। ਸਾਰੇ ਜ਼ਿਲ੍ਹੇ ਚੰਗੇ ਨੇ ਤੇ ਬਹੁਤੇ ਜ਼ਿਲ੍ਹੇ ਖਾਸ ਆ, ਪਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਤਾਂ ਵੱਖਰਾ ਇਤਿਹਾਸ ਆ। ਪਰ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਤਾਂ ਸਿੱਖ ਵੀਰੋ ਵੱਖਰਾ ਇਤਿਹਾਸ ਆ। ਕਹਿੰਦਾ ਮਾੜਾ ਨਹੀਂ ਓ ਕੋਈ ਜ਼ਿਲ੍ਹਾ, ਸਾਰੇ ਜ਼ਿਲ੍ਹੇ ਖਾਸ ਆ, ਪਰ ਫਤਿਹਗੜ੍ਹ ਸਾਹਿਬ ਦਾ ਤਾਂ ਵੱਖਰਾ ਇਤਿਹਾਸ ਆ। ਸਰਹਿੰਦ ਮੋਰਿੰਡਾ ਰੋਡ ਤੇ ਜੋ ਗੁਰੂ ਘਰ ਬਣਿਆ, ਇਸੇ ਥਾਂ ਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਸੀ ਚਿਣਿਆ। ਤੇਗ ਬਹਾਦਰ ਦਾਦਾ ਜੀ ਦੇ ਬਚਨਾਂ ਨੂੰ ਅਸੂਲਿਆ, ਛੱਡ ਗਏ ਸਰੀਰ ਪਰ ਇਸਲਾਮ ਨਹੀਂ ਕਬੂਲਿਆ। ਕੀਤਾ ਸੰਸਕਾਰ ਮੋਹਰਾਂ ਵਿਛੀਆਂ ਕਤਾਰ 'ਚ, ਨਾ ਇਹ ਤੋਂ ਮਹਿੰਗੀ ਥਾਂ ਸਿੰਘਾ ਕਿਤੇ ਸੰਸਾਰ 'ਚ।